ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪੰਜਾਬ ਸਰਕਾਰ ਦੇ Health and Family Welfare Department, ਯਾਨੀ ਕਿ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਵੱਲੋਂ ਚੌਦਾਂ ਜੁਲਾਈ ਨੂੰ ਇੱਕ ਹੁਕਮ ਜਾਰੀ ਕੀਤਾ ਗਿਆ ਹੈ, ਜਿਸ ਰਾਹੀਂ ਪੰਜਾਬ ਸਰਕਾਰ ਵੱਲੋਂ ਪੰਜਾਬ ਵਿੱਚ ਰਹਿਣ ਵਾਲੇ ਸਾਰੇ ਲੋਕਾਂ ਲਈ, ਸਾਰੇ ਵਸਨੀਕਾਂ ਲਈ ਮੁੱਖ ਮੰਤਰੀ ਸਿਹਤ ਯੋਜਨਾ ਜਿਹੜੀ ਹੈਗੀ ਹੈ ਸ਼ੁਰੂ ਕੀਤੀ ਗਈ ਹੈ, ਜਿਸ ਲਈ ਪੰਜਾਬ ਵਿੱਚ ਰਹਿਣ ਵਾਲੇ ਜਿਸ ਲਈ ਪੰਜਾਬ ਵਿੱਚ ਰਹਿਣ ਵਾਲੇ ਸਾਰੇ ਲੋਕਾਂ ਨੂੰ ਇਸ ਦਾ ਫਾਇਦਾ ਪੁੱਜੂਗਾ ਤੇ ਸ- ਇੱਕ ਪਰਿਵਾਰ ਦਾ ਪ੍ਰਤੀ ਸਾਲ, ਯਾਨੀ ਕਿ ਮਤਲਬ ਕਿ ਇੱਕ ਸਾਲ ਵਿੱਚ ਦਸ ਲੱਖ ਤੱਕ ਦੇ ਇਲਾਜ ਦਾ ਖਰਚਾ ਪੰਜਾਬ ਸਰਕਾਰ ਵੱਲੋਂ ਕੀਤਾ ਜਾਵੇਗਾ। ਪੰਜਾਬ ਸਰਕਾਰ ਆ ਜਿਹੜਾ ਖਰਚਾ ਚੁੱਕੂਗੀ। ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ ਤੇ ਪ੍ਰਾਈਵੇਟ ਹਸਪਤਾਲ ਉਹ ਹਸਪਤਾਲ ਹੋਣਗੇ ਜੋ ਪੰਜਾਬ ਸਰਕਾਰ ਦੇ ਇੰਪੈਨਲਡ ਇੰਪੈਨਲਡ ਹਸਪਤਾਲ ਹੋਣਗੇ। ਉਸ ਤੋਂ ਅੱਗੇ ਜਿਹੜਾ ਹੈਗਾ ਇਹਦੇ ਲਈ ਐਲੀਜੀਬਿਲਟੀ ਕ੍ਰਾਈਟੇਰੀਆ ਜਿਹੜਾ ਹੈਗਾ ਦੱਸਿਆ ਗਿਆ ਕਿ ਪੰਜਾਬ ਸਰਕਾਰ ਦਾ ਵੀ ਕੋਈ ਵੀ ਵਸਨੀਕ ਜਿਹੜਾ ਹੈਗਾ ਇਹ ਜਿਹੜਾ ਹੈਗਾ ਇਸ ਬੀਮਾ ਯੋਜਨਾ ਦਾ ਜਿਹੜਾ ਹੈਗਾ ਫਾਇਦਾ ਚੁੱਕ ਸਕਦਾ ਹੈ। ਇਹਦੇ ਲਈ ਉਸ ਜਿਹੜਾ ਹੈਗਾ ਅ, ਜਿਹੜੇ ਵਸਨੀਕ ਕੋਲੇ ਜਿਹੜਾ ਹੈਗਾ, ਲਾਭਪਾਤਰੀ ਕੋਲੇ ਆਧਾਰ ਕਾਰਡ ਦਾ ਹੋਣਾ ਜ਼ਰੂਰੀ ਆ ਤੇ ਵੋਟਰ ਆਈਡੀ ਆ ਜਿਹੜੀ as a voter I D as a proof of residence, ਯਾਨੀ ਕਿ ਰਹਿਣ ਲਈ ਵੋਟਰ ਆਈਡੀ ਜਿਹੜਾ ਹੈਗਾ, ਵੋਟਰ ਆਈਡੀ ਦਾ ਜਿਹੜਾ ਹੈਗਾ ਸਬੂਤ ਦੇਣਾ ਜ਼ਰੂਰੀ ਹੋਵੇਗਾ। ਤੇ ਜੇਕਰ ਬੈਨੀਫੀਸ਼ੀਅਰੀ, ਲਾਭਪਾਤਰੀ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈਗੀ ਆ, ਤਾਂ ਉਹਦੇ ਲਈ ਉਹਦੇ ਖੁਦ ਦਾ ਜਿਹੜਾ ਹੈਗਾ ਆਧਾਰ ਕਾਰਡ ਤੇ ਉਹਦੇ ਜਿਹੜੇ ਪਰਿਵਾਰਕ ਮੈਂਬਰ, ਯਾਨੀ ਕਿ ਮਾਤਾ ਪਿਤਾ ਜਿਹੜਾ ਹੈਗਾ, ਪੇਰੈਂਟਸ ਦਾ ਜਿਹੜਾ ਹੈਗਾ, ਜਾਂ ਉਹਦੇ ਗਾਰਡੀਅਨ, ਦੇਖਭਾਲ ਕਰਨ ਵਾਲੇ ਦਾ ਜਿਹੜਾ ਹੈਗਾ ਵੋਟਰ ਆਈਡੀ ਨਾਲ ਹੈ ਜਿਹੜੀ ਹੈਗੀ ਆ ਜ਼ਰੂਰ ਲੱਗੂਗੀ। ਇਸ ਲਈ ਆਧਾਰ ਕਾਰਡ ਤੇ ਵੋਟਰ ਆਈਡੀ ਆ ਜਿਹੜੀ, ਰਹਿਣ ਦੇ ਸਬੂਤ ਵਜੋਂ ਵੋਟਰ ਆਈਡੀ ਤੇ ਆਧਾਰ ਕਾਰਡ ਇਹਦੇ ਲਈ ਜ਼ਰੂਰੀ ਹੈਗਾ ਜੀ। ਇਸ ਤੋਂ ਬਾਅਦ ਅੱਗੇ ਇਸ ਦੇ ਵਿੱਚ ਇਹ ਵੀ ਲਿਖਿਆ ਕਿ ਜੇ ਪੰਜਾਬ ਸਰਕਾਰ ਦੇ ਅਧੀਨ ਕੋਈ ਵੀ ਆਊਟਸੋਰਸ ਬੇਸਿਸ ਤੇ ਕੰਮ ਕਰ ਰਿਹਾ ਜਾਂ ਕੰਟਰੈਕਟ ਤੇ ਕੰਮ ਕਰ ਰਿਹਾ, ਰੈਗੂਲਰ ਬੇਸਿਸ ਤੇ ਕੰਮ ਕਰ ਰਿਹਾ ਜਾਂ ਪੈਨਸ਼ਨਰ ਹੈਗੇ ਨੇ, ਇਹਨਾਂ ਮੁਲਾਜ਼ਮਾਂ ਨੂੰ ਵੀ ਜਿਹੜਾ ਹੈਗਾ ਇਸ ਚੀ- ਸਕੀਮ ਦਾ ਜਿਹੜਾ ਹੈਗਾ ਫਾਇਦਾ ਮਿਲੂਗਾ। ਬਟ ਉਹ ਇਹਦੇ ਵਿੱਚ ਇਹ ਜਿਹੜੀ ਕੰਡੀਸ਼ਨ ਦੱਸੀ ਗਈ ਹੈ ਕਿ ਇਹਦੇ ਵਿੱਚ ਈਐਸਆਈ ਅਬਲੀਕ ਸੀਜੀਐਚਐਸ ਜਾਂ ਅਦਰ ਸੈਂਟਰ ਜਾਂ ਸਟੇਟ ਗਵਰਨਮੈਂਟ ਦੀ ਹੋਰ ਕੋਈ ਸਕੀਮ ਆ ਜਿਹੜੀ, ਉਹਦੇ ਵਿੱਚ ਉਹਦਾ ਜਿਹੜਾ ਹੈਗਾ ਉਹਨਾਂ ਵਿੱਚੋਂ ਇਹ ਇੱਕ ਦਾ ਜਿਹੜਾ ਹੈਗਾ ਉਹ ਫਾਇਦਾ ਚੱਕ ਸਕਦੇ ਨੇ। ਅੱਗੇ ਇਹਦੇ ਵਿੱਚ ਅੱਗੇ ਲਿਖਿਆ ਕਿ ਫੈਮਿਲੀ ਦੀ ਡੈਫੀਨੇਸ਼ਨ ਦਿੱਤੀ ਗਈ ਹੈ ਕਿ ਹੈੱਡ ਆਫ ਫੈਮਿਲੀ ਤੇ ਉਹਦੀ ਅ, ਜਿਹੜੀ ਹੈਗੀ ਹੈ ਪਤਨੀ, ਅਨਮੈਰਿਡ ਚਿਲਡਰਨ, ਯਾਨੀ ਕਿ ਅਣਵਿਆਹੇ ਬੱਚੇ ਹੋਣਗੇ ਤੇ ਪੇਰੈਂਟਸ ਹੋਣਗੇ, ਵਿਡੋ, ਡਿਵੋਰਸੀ ਪਰਸਨ ਜਾਂ minor children, widow daughter in law and her minor children, ਯਾਨੀ ਕਿ ਜੇ ਕੋਈ ਵਿਡੋ ਆ ਜਾਂ ਕੋਈ ਡਿਵੋਰਸੀ ਪਰਸਨ ਹੈਗਾ, ਉਹਦੇ ਮਾਈਨਰ ਚਿਲਡਰਨ, ਛੋਟੇ ਬੱਚੇ ਹੋਣ। ਇਹਦੇ ਵਿੱਚ ਜਿਹੜਾ ਹੈਗਾ ਮੈਰਿਡ ਜਿਹੜੇ ਬੱਚੇ ਆ ਜਿਹੜੇ, ਉਹਨਾਂ ਲਈ ਇਹ ਨਹੀਂ ਹੈਗਾ, ਉਹਨਾਂ ਦੀ ਅਲੱਗ ਫੈਮਿਲੀ ਬਣ ਜਾਂਦੀ ਹੈ। ਯਾਨੀ ਕਿ ਇਹਦੇ ਵਿੱਚ ਤੁਹਾਨੂੰ ਮੈਂ ਦੱਸਾਂ, ਦੁਬਾਰਾ ਮੈਂ ਜਿਹੜਾ ਹੈਗਾ ਇਸ ਨੂੰ ਰਿਪੀਟ ਕਰ ਦਿੰਦਾ ਹੈਗਾ ਜੀ। ਹੈੱਡ ਆਫ ਫੈਮਿਲੀ, ਯਾਨੀ ਕਿ ਅ, ਪਰਿਵਾਰ ਦਾ ਮੁਖੀਆ, ਉਸ ਤੋਂ ਬਾਅਦ ਉਹਦੀ ਪਤਨੀ।
ਤੇ ਉਸ ਤੋਂ ਬਾਅਦ ਆ ਗਏ ਜੀ ਅਨਮੈਰਿਡ ਬੱਚੇ, ਅਣਵਿਆਹੇ ਬੱਚੇ ਤੇ ਉਸ ਦੇ ਜਿਹੜੇ ਹੈਗੇ ਮਾਤਾ ਪਿਤਾ। ਉਸ ਤੋਂ ਬਾਅਦ ਜੇ ਕੋਈ ਵਿਡੋ ਹੈਗਾ ਜਾਂ ਡਿਵੋਰਸੀ ਪਰਸਨ ਹੈਗਾ, ਉਹਦੇ ਛੋਟੇ ਬੱਚੇ, ਵਿਡੋ ਡਾਟਰ ਹੈਗੀ ਆ ਇਨ ਲਾਅ ਸਹੁਰਿਆਂ ਦੇ ਵਿੱਚ, ਤਾਂ ਉਹਦੇ ਜਿਹੜੇ ਹੈਗੇ ਆ ਛੋਟੇ ਬੱਚੇ। ਉਸ ਤੋਂ ਬਾਅਦ ਸਾਈਜ਼ ਆਫ ਫੈਮਿਲੀ, ਇਹਦੇ ਵਿੱਚ ਲਿਖਿਆ ਕਿ ਫੈਮਿਲੀ ਦਾ ਸਾਈਜ਼ ਦੀ ਕੋਈ ਲਿਮਿਟ ਨਹੀਂ ਹੈਗੀ, ਕੋਈ ਸੀਲਿੰਗ ਨਹੀਂ ਲਾਈ ਕਿ ਇੱਕ ਪਰਿਵਾਰ ਦੇ ਵਿੱਚ ਚਾਰ ਜੀ ਹੋ ਸਕਦੇ ਆ ਜਾਂ ਪੰਜ ਹੋ ਸਕਦੇ ਆ ਜਾਂ ਸੱਤ ਜਾਂ ਅੱਠ ਜਾਂ ਦਸ, ਇਹਦੀ ਕੋਈ ਲਿਮਿਟ ਨਹੀਂ ਹੈਗੀ ਜੀ। ਉਸ ਤੋਂ ਬਾਅਦ ਇਹ ਜਿਹੜੇ ਹੈਗੇ ਆ, ਇਹ ਮੁੱਖ ਮੰਤਰੀ ਜਿਹੜੀ ਹੈਗੀ ਆ, ਮੁੱਖ ਮੰਤਰੀ ਸਿਹਤ ਯੋਜਨਾ ਦੇ ਜਿਹੜੇ ਹੈਗੇ ਕਾਰਡ ਬਣਾਏ ਜਾਣਗੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਅੱਗੇ ਲਿਖਿਆ ਕਿ ਇੱਕ ਲੱਖ ਤੱਕ ਦਾ ਜਿਹੜਾ ਖਰਚਾ ਹੈਗਾ, ਕੰਸਰਨਡ ਜਿਹੜੀ ਹੈਗੀ ਇੰਸ਼ੋਰੈਂਸ ਕੰਪਨੀ ਚੱਕੂਗੀ। ਉਸ ਤੋਂ ਬਾਅਦ ਇੱਕ ਲੱਖ ਤੋਂ ਉੱਪਰ ਦਾ ਖਰਚਾ ਜਿਹੜਾ ਹੈਗਾ, ਪੰਜਾਬ ਸਰਕਾਰ ਦੀ ਸਟੇਟ ਹੈਲਥ ਏਜੰਸੀ ਵੱਲੋਂ ਜਿਹੜਾ ਹੈਗਾ ਕੰਸਰਨਡ ਹਸਪੀਟਲ ਨੂੰ ਜਿਹੜਾ ਹੈਗਾ ਦਿੱਤਾ ਜਾਊਗਾ। ਸੋ ਇਹ ਪੰਜਾਬ ਸਰਕਾਰ ਵੱਲੋਂ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਹੁਕਮ ਜਾਰੀ ਕੀਤਾ ਗਿਆ, ਜਿਸ ਲਈ ਮੁੱਖ ਮੰਤਰੀ ਸਿਹਤ ਯੋਜਨਾ ਸਕੀਮ ਜਿਹੜੀ ਹੈਗੀ ਆ ਜਾਰੀ ਕੀਤੀ ਗਈ ਹੈ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। Thank you.